ਜਿਹੜੇ ਤੇ ਬਾਟਾ ਮੂੰਹ ਦਾ ਮਾਰਦੇ ਨੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਵਰਪਾਲ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰਭ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦਸ ਗਿਆਰਾਂ ਪਸ਼ੂ ਤੁਹਾਨੂੰ ਵਿਖਾਉਣੇ ਆ।
ਯਾ
ਸਾਰੀ ਵੈਰਾਈਟੀ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ, ਵੱਡੇ ਭਾਅ, ਛੋਟੇ ਭਾਅ, ਕੋਈ ਤੋਕੜ ਗੱਭਣ ਆ, ਕੋਈ ਤੋਕੜ ਆ, ਕੋਈ ਸਜਰ ਸੂਈ ਆ, ਤੇ ਦੋ ਤੁਹਾਨੂੰ ਝੋਟੀਆਂ ਵੀ ਤੁਹਾਨੂੰ ਦਿਖਾਵਾਂਗੇ। ਵੀਡੀਓ ਪੂਰੀ ਜ਼ਰੂਰ ਵੇਖਿਓ ਤੇ ਹਰ ਤਰ੍ਹਾਂ ਦੇ ਪਸ਼ੂ, ਹਰ ਤਰ੍ਹਾਂ ਦੀ ਵੈਰਾਈਟੀ ਜਿਹੜੀ ਤੁਹਾਨੂੰ ਦਿਖਾਉਣੀ ਹੈ, ਜਿਸ ਤਰ੍ਹਾਂ ਦੀ ਕਿਸੇ ਵੀਰ ਨੂੰ ਚਾਹੀਦੀ ਆ।
ਨੇ ਭਜਾਉਣ ਲੱਗਾ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਕਿਰਪਾ ਬਾਬੇ ਨਾਨਕ ਦੀ ਹਰਪ੍ਰੀਤ ਜੀ।
ਚਲੋ ਵਧੀਆ। ਵੇਖ ਗਿਆ ਉਦਣ ਵਾਲਾ ਮਾਲ ਫਿਰ?
ਹਾਂਜੀ ਸਰ ਹੈ ਸਰ ਪੇ ਹਰਪ੍ਰੀਤ ਸਾਰੇ ਵੇਖ ਗਏ ਮਾਲ ਆਪਣਾ।
ਅੱਛਾ, ਕਿੰਨਾ ਕੁ ਫੋਨ ਫਾਨ ਆਇਆ ਹੈ?
ਬੜੀ ਕਿਰਪਾ ਬਾਬੇ ਨਾਨਕ ਦੀ, ਹੁਣ ਤੱਕ ਫੋਨ ਆਉਂਦਾ ਬਾਈ ਜੀ ਦੇ।
ਠੀਕ ਹੈ, ਤੇ ਅੱਜ ਦਸ ਇਕੱਠੀਆਂ ਕਰਤੀਆਂ ਜੀ ਫਿਰ।
ਹਾਂਜੀ ਹਾਂਜੀ, ਦਸ ਇਕੱਠੀਆਂ ਕਰਤੀਆਂ ਰੁਪਈਏ ਦੇ।
ਠੀਕ, ਚਲੋ ਨਾਮ ਦੱਸ ਦਿਓ ਕਰੀ ਆਪਣੇ।
ਨਾਮ ਮੇਰਾ ਵੀਰ ਜੀ ਪ੍ਰਭ ਜੀ, ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਬਾਬੇ ਨੋਹ ਸਿੰਘ ਸਮਾਧ ਦੇ ਲਾਗੋਂ ਚਾਰ ਕਿਲੋਮੀਟਰ ਪਿੰਡ ਆ ਮੇਰਾ ਬੈਕ ਸਾਈਡ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਜੀ।
ਠੀਕ ਹੈ ਜੀ। ਚਲੋ ਸ਼ੁਰੂਆਤ ਫਿਰ ਸਭ ਤੋਂ ਪਹਿਲਾਂ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ, ਇਹ ਤੋਂ ਹੀ ਆਪਾਂ ਕਰਨੀ। ਥਣ ਬੜਾ ਪਿਆਰਾ ਜਿਹੜਾ ਇਹਦੇ ਕੋਲ, ਹਾਂ ਦੇਖ ਸਕਦੇ, ਬਿਲਕੁਲ ਦੂਰ ਦੂਰ ਜਿਹੜਾ ਥਣ ਆ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ।
ਬਹੁਤ ਪਿਆਰਾ ਜੀ, ਮਾਲਕ ਦੀ ਕਿਰਪਾ ਨਾਲ ਜੋ ਥਣ ਸਾਰਾ ਵਿਰਲਾਂ ਦੇ ਆ, ਬਾਕੀ ਨਾੜਾਂ ਨੂੜਾਂ ਵਾਲਾ ਭਵਾਨਾ ਵਾ, ਬਾਕੀ ਹੈ ਵੀ ਚੰਗੀ, ਸਾਰੀ ਸਾਫ਼ ਹੈ ਵੈੜ ਜੀ।
ਠੀਕ ਹੈ ਜੀ, ਦੱਸੀਏ ਵੀਰ ਜੀ ਇਹਦੇ ਬਾਰੇ।
ਇਹ ਤੁਹਾਨੂੰ ਹਰਪ੍ਰੀਤ ਜੀ ਸੋਲਾਂ ਸਤਾਰਾਂ ਕਿਲੋ ਹੋਊਗਾ, ਆਪਣੀ ਪੰਦਰਾਂ ਕਿਲੋ ਗਰੰਟੀ ਹੋਊਗੀ ਦੀ, ਇਹਦੀ ਪੰਦਰਾਂ ਕਿਲੋ ਗਰੰਟੀ ਹੋਊਗੀ ਆਪਣੀ।
ਅੱਛਾ ਅੱਛਾ, ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਹਰਪ੍ਰੀਤ ਜੀ ਵੀਹ ਕੁ ਦਿਨ ਹੋ ਗਏ।
ਵੀਹ ਕੁ ਦਿਨ ਹੋ ਗਏ।
ਹਾਂਜੀ, ਬੱਚਾ ਹੈਗਾ ਰੁਪਈਆ ਹੈਗਾ ਬੱਚਾ, ਬੱਚੀ ਮਗਰੇ ਦੇ।
ਬੱਚਾ ਹੈਗਾ ਇਹਦਾ? ਠੀਕ ਹੈ, ਚਲੋ ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਲਓ ਜੀ ਲਓ।
ਬੱਚੇ ਸਾਰੇ ਆ ਬੰਨੇ ਆ।
ਆਹ ਬੱਚਾ ਜੀ ਦਾ, ਆਹ ਬੱਚੀ ਇਹਦੇ ਮਗਰ।
ਕਿਹੜਾ ਆਹੀ ਬੱਚਾ ਇਹਦਾ? ਆਹ ਵੱਛੀ ਇਹਦੇ ਮਗਰ।
ਕੋਈ ਆਪਣੀ ਸਮਝ ਨਾਲ ਲਾ ਲੇ, ਦਸਾਂ ਦੀ ਲਾ ਲੇ, ਪੰਦਰਾਂ ਦੀ ਲਾ ਲੇ, ਵੀਹਾਂ ਦੀ ਲਾ ਲੇ, ਆਪਣੀ ਸਮਝ ਵੇਖ ਕੋਈ।
ਬਾਕੀ ਵੀ ਬੱਚੇ ਆਹ ਵਾ ਜਿਹੜੇ, ਕੋਸ਼ਿਸ਼ ਕਰਾਂਗੇ ਨਾਲੋਂ ਨਾਲ ਤੁਹਾਨੂੰ ਵਿਖਾਈ ਜਾਵਾਂਗੇ।
ਹਾਂਜੀ, ਬਾਕੀ ਦੁੱਧ ਜਿਹੜਾ ਆਪਣੇ ਘਰ ਦਾ ਉਹ ਪੰਦਰਾਂ ਕਿਲੋ ਚਵਾਵਾਂ ਦੇਵਾਂਗੇ।
ਪੰਦਰਾਂ ਲੀਟਰ ਜਿਹੜਾ ਕਹਿੰਦਾ ਕਿ ਚਵਾ ਕੇ ਦੇਵਾਂਗੇ। ਬਾਕੀ ਹਵਾਨੇ ਦੇ ਦੋਵਾਂ ਪਾਸੇ ਨਾੜਾਂ ਚੰਗੀਆਂ ਵਾ।
ਪੰਦਰਾਂ ਦਾ ਬਾਹਰ ਹੋਊਗਾ, ਸੋਲਾਂ ਹੋਊਗਾ, ਸਤਾਰਾਂ ਹੋਊਗਾ, ਸੋਲਾਂ ਹੋਊਗਾ, ਪੰਦਰਾਂ ਕਿਲੋ ਦੀ ਗਰੰਟੀ ਹੋਊਗਾ ਆਪਣੀ।
ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਰੁਪਈਆ ਸੱਠ ਹਜ਼ਾਰ ਰੁਪਈਆ, ਪਚਵੰਜਾ ਹਜ਼ਾਰ ਹਾਂ ਨਾ
ਸੱਠ ਹਜ਼ਾਰ ਆ, ਪਚਵੰਜਾ ਹਜ਼ਾਰ ਦੀ ਜੈਸ ਨੂੰ।
ਯੈਸ ਨੋ।
ਚਲੋ ਬਾਕੀ ਮੌਕੇ ਤੇ ਮਾਨਤਾ ਹੋਰ ਹੋ ਜਾਊਗਾ।
ਕੋਈ ਨਹੀਂ ਗੱਲ ਨਹੀਂ, ਕੋਈ ਪੱਕੀ ਲੀਕ ਨਹੀਂ ਵੱਜ ਗਈ, ਕਰ ਦਾਂਗੇ।
ਅੱਛਾ, ਕੋ ਫੋਨ ਲਾਵੇ।
ਕੋਈ ਮੈਂ ਭੈਣ ਭਰਾ ਫੋਨ ਕਰੇ ਆਪਣਾ, ਕੋਈ ਨਹੀਂ ਕਰ ਦਾਂਗੇ। ਬਾਕੀ ਥਣ ਥੁਣ ਭਾਨਾ ਸਾਰਾ ਸਾਫ਼ ਆ, ਬਾਕੀ ਜਿੰਨਾ ਮੰਗਦੇ ਡਿਮਾਂਡ ਵੀ ਥਣ ਲੰਮਾ ਹੋਵੇ, ਬਾਕੀ ਕੋਈ ਚੱਕਰ ਠੰਡੀ ਸੀਲ ਆ, ਬੱਚਾ ਹਟ ਕੇ ਕੋਈ ਰੱਸੀ ਪਾਉਣ ਦੀ ਲੋੜ ਨਹੀਂ ਹੈਗੀ।
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਹੁਣ ਆ ਗਈ ਜਿਹੜੀ ਦੋ, ਹਾਂਜੀ ਹਾਂਜੀ, ਤੇ ਜਿਹੜੀ ਦੂਸਰੇ ਨੰਬਰ ਤੇ ਆ, ਖੋਲੋ ਹਾਂ ਫਿਰ ਇਹਨਾਂ ਵੀ।
ਹੁਣ ਆਪਣੇ ਕੋਲ ਡੰਗਰ ਜਾਂਦੇ ਬੱਚੇ ਸਾਰਿਆਂ ਨੂੰ ਲਾ ਨਹੀਂ ਸਕਦੇ। ਦੂਸਰੇ ਨੰਬਰ ਤੇ ਆ ਜੀ।
ਸਿੰਗ ਜਿਹੜੇ ਇਹਦੇ ਹੈਗੇ ਆ,
ਸਿੰਘ ਹੈਗੇ ਝੂਏ ਸਿੰਘ ਹੈ ਜੀ ਇਹਦੇ।
ਇਹ ਆ ਕਿ ਕੱਦ ਕਾਠ ਤੇ ਜਿਹੜੀ ਚੰਗੀ ਆ। ਬੱਚੇ ਸਾਹਮਣੇ ਬੱਝੇ ਤਾਂ ਕਰਕੇ ਉਧਰ ਨੂੰ ਸਾਰੀਆਂ ਤੇਜ਼ ਜਾਂਦੀਆਂ।
ਆਹ ਬੱਚਾ ਜੀ ਦਾ,
ਕਿਹੜਾ ਬੱਚਾ ਜਿਹਦਾ
ਆਹ ਨਾਲ ਸਿੰਘ ਵਾਲਾ ਜਿਹੜਾ
ਆ?
ਆ ਪੁੱਤਰ, ਆਹ ਬੱਚਾ ਜਿਹਦਾ, ਆਹ ਬੱਚਾ ਜੀ, ਆਹ ਬੱਚਾ ਜੀ।
ਬੱਚਾ ਆਹ ਵਾਲਾ, ਠੀਕ ਹੈ। ਆ ਬੱਚਾ ਜੀ ਜਿਹੜਾ ਇਹਦਾ, ਠੀਕ ਹੈ। ਚਲੋ ਲੈ ਜਾਓ ਫਿਰ ਇੱਕ ਵਾਰੀ। ਬਾਕੀ ਆਪਣੀ ਸਮਝਣਾ ਵੇਖ ਲੈ ਕਿੰਨੇ ਕੁ ਚਿਰ ਦਾ ਬੱਚਾ ਵਾ।
ਆ ਵੀ ਆਪਣੀ ਸਮਝ ਵੇਖਣੀ ਬੱਚੇ ਦੀ, ਕੋਈ ਦਹਾਂ ਦਾ ਵਾਲੇ ਵੀਹ ਦਾ ਵਾਲੇ ਭਾਵੇਂ ਮਹੀਨੇ ਦਾ ਲਾਓ
ਮਹੀਨੇ ਤੋਂ ਬਾਹਰ ਹੀ ਆ ਜਿਹੜਾ, ਮਹੀਨੇ ਦੇ ਲਾਗੇ ਬੰਨੇ ਦਾ ਜਿਹੜਾ ਹੈਗਾ ਵਾ।
ਘੜੀ ਕਾ।
ਬਾਕੀ ਥੱਲੇ ਬਿਲਕੁਲ ਕੰਪੈਕਟ ਹਵਾਨੇ ਦੀ ਮਾਲਕ ਆ ਤੇ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਪਿਆਰਾ ਵਾ।
ਬਾਕੀ ਹਰਪ੍ਰੀਤ ਜੀ ਦੁੱਧ ਦਾ ਮੱਝਾਂ ਵਾ, ਸੂਆ ਪਹਿਲਾ ਹਰਪ੍ਰੀਤ ਜੀ ਦਾ, ਬਿਲਕੁਲ ਠੰਡੀ ਧੀਰੀ ਹੈ ਜੀ।
ਸੂਆ ਕਿੰਨਵਾਂ ਵੀਰ ਜੀ ਇਹਦਾ? ਤੇ ਠੰਡੀ ਧੀਰੀ ਪੂਰੀ? ਠੀਕ ਆ, ਦੇਖ ਸਕਦੇ ਥਣ ਚੰਗੇ ਗੈਪ ਤੇ ਆ ਇਹਦੇ ਵੀ।
ਹੈਪੀ ਜੀ ਕੋ ਹਵਾਨਾ ਵੇਖੇ ਤੇ ਬਹੁਤ ਇਹਦੇ ਇਹੋ ਜਿਹੇ ਹਵਾਨੇ ਨੂੰ ਮੈਟਾਟਸ ਨਹੀਂ ਹੁੰਦੀ।
ਹਾਂਜੀ ਹਾਂਜੀ
ਮੇਨ ਪੁਆਇੰਟ ਜਿਹੜਾ ਇਹਦਾ ਮਟੈਟਸ ਨਹੀਂ ਹੋਊਗੀ ਇਹਨੂੰ।
ਹਾਂਜੀ।
ਕੰਪੈਕਟ ਆਰਡਰ ਆ, ਇਹਨੂੰ ਕੋਈ ਬਿਮਾਰੀ ਲੱਗਣ ਦਾ ਡਰ ਨਹੀਂ, ਕੋਈ ਇਹਦੇ ਥਾਂ ਨਹੀਂ, ਕੋਈ ਗੱਲਬਾਤ ਨਹੀਂ।
ਤੇ ਦੁੱਧ ਕਿੰਨਾ ਇਹਦਾ ਤਿਆਰ ਮੌਕੇ ਤੇ?
ਤੇ ਇਹਦੇ ਤੋਂ ਸਤਾਰਾਂ ਕਿਲੋ ਦੁੱਧ ਹਰਪ੍ਰੀਤ ਜੀ ਐ ਰੈਡੀ ਜਿਹੜਾ ਹੋਊਗਾ, ਚਾਹੇ ਘਰ ਚਵਾ ਕੇ ਦਊਂਗਾ।
ਤੇ ਇਹਦਾ ਮੁੱਲ
ਮੁੱਲ ਰੁਪਈਆ ਸੱਠ ਹਜ਼ਾਰ ਰੁਪਈਆ,
ਸੱਠ ਹਜ਼ਾਰ ਆ, ਵਿੱਚੋਂ ਕਿੰਨਾ ਕਰਨਾ ਮਨ?
ਦਸ ਹਜ਼ਾਰ ਡਾਲਾਂਗੇ, ਦਸ ਹਜ਼ਾਰ ਛੱਡ ਦਾਂਗੇ, ਪੰਜਾਹ ਹਜ਼ਾਰ ਦੀ ਐਸ ਨੂੰ ਜੀ ਕਰ ਦਾਂਗੇ ਜੀ, ਕਰ ਦਾਂਗੇ, ਕੋਈ ਚੱਕਰ ਨਹੀਂ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋਗੇ। ਚਲੋ ਹੋਰ ਮੌਕੇ ਤੇ ਮਾਨ ਕਰ ਦੋਗੇ। ਇਹ ਕਿਹੜੀ ਲੀਕ ਮਾਰਤੀ ਤੁਸੀਂ?
ਨਾ ਨਾ ਜੀ, ਲੀਕ ਲੂਕ ਕੋਈ ਨਹੀਂ, ਕੋਈ ਚੱਕਰ ਨਹੀਂ।
ਚਲੋ ਆ ਵੀ ਖੋਲੋ ਫਿਰ।
ਖੋਲ ਲੱਗਾ ਜੀ।
ਜਿਹੜੀ ਹੁਣ ਦਿਖਾਉਣ ਲੱਗੇ ਆ, ਇਹਦੇ ਬਾਰੇ ਵੀ ਦੱਸ ਦਈਏ।
ਇਹ ਹਰਪ੍ਰੀਤ ਜੀ ਦੁੱਧ ਅੱਠ ਕਿਲੋ ਹੋਏ ਥੱਲੇ ਵੱਛੀ ਦੇ, ਇਹਦੇ ਮਗਲੇ ਥਾਂ ਚੋਂ ਧਾਰਾਂ ਘੱਟ ਜੇ, ਇਹਦੇ ਮਗਲੇ ਥਾਂ ਚੋਂ ਧਾਰਾਂ ਘੱਟ ਜੇ ਇਹਦੇ ਨਹੀਂ, ਇੱਕ ਬਹਿਣੀ ਵਾਲੇ ਦੀਆਂ, ਬਹਿਣੀ ਦੂਜੇ ਬੰਨੇ ਦੀਆਂ।
ਅੱਛਾ ਅੱਛਾ, ਬਹਿਣੀ ਵਾਲੇ ਦਾ, ਠੀਕ ਆ। ਤੇ ਬੱਚਾ ਹੈਗਾ ਇਹਦਾ?
ਬੱਚਾ ਹੈਗਾ ਹਰਪ੍ਰੀਤ ਦਾ ਬੱਚਾ ਮਗਰ ਦੇ, ਇਹ ਬੱਚਾ ਕੋਈ ਦਸ ਪੰਦਰਾਂ ਦਿਨਾਂ ਦਾ ਉਮਰ ਦੇ।
ਇਹਦੇ ਮਗਰ ਬੱਚਾ ਆ, ਦਸ ਪੰਦਰਾਂ ਦਿਨਾਂ ਦਾ ਬੱਚਾ ਦੱਸਦੇ ਹੈਗਾ।
ਅਸੀਂ ਦੋ ਚਾਰ ਦਿਨ ਵੱਧ ਸੰਨੇ, ਕੋਈ ਇਹ ਨਾ ਹੋਵੇ ਵੀਰ ਵੀਹਾਂ ਦਿਨਾਂ ਦਾ ਹੋਊਗਾ।
ਅੱਛਾ,
ਇਹ ਆਪਣੇ ਵੱਲੋਂ ਦੋ ਚਾਰ ਦਿਨ ਵੱਧ ਆਦੇ ਆ, ਇਹ ਨਾ ਕੱਲ੍ਹ ਨੂੰ ਸੋਚੇ ਵੀ ਵੀਹਾਂ ਦਿਨਾਂ ਦਾ ਹੋਊਗਾ, ਇਹਦਾ ਮਸਲਾ ਹੋਊਗਾ।
ਠੀਕ ਆ।
ਇਹਦਾ ਆਪਣੀ ਬੱਚਾ ਲਾਸਟ ਵਾਲਾ ਜੀ।
ਤੇ ਉਹ ਐਂਡਲਾ ਬੱਚਾ ਜੀ ਇਹਦਾ,
ਹਾਂਜੀ, ਆਹ ਲਾਸਟ ਵਾਲਾ ਬੱਚਾ ਜਿਹਦਾ, ਆਹ ਬੱਚਾ ਜਿਹਦਾ।
ਠੀਕ ਹੈ ਜੀ।
ਹਾਂਜੀ,
ਚਲੋ ਲੈ ਜਾਓ ਫਿਰ। ਦੁੱਧ ਇਹਦੇ ਕੋਲ ਮੌਕੇ ਤੇ ਜਿਹੜਾ ਅੱਠ ਲੀਟਰ ਦੱਸਦੇ ਆ ਤੇ ਇਹਦੇ ਇੱਕ ਥਾਂ 'ਚ ਧਾਰਾਂ ਜਿਹੜੀਆਂ ਥੋੜ੍ਹੀਆਂ ਘੱਟ ਆ।
ਧਾਰਾਂ ਘੱਟ ਜੇ।
ਬਾਕੀ ਹਵਾਨੇ ਦੀ ਧੱਕ ਗਾਂਹ ਨੂੰ ਜ਼ਿਆਦੀ ਆ ਇਹਦੀ।
ਮੇਰਾ ਗੜੀ ਕਾ ਤਰੀ ਜਾ। ਹਾਂ ਨਹੀਂ, ਮੋਟਰਸਾਈਕਲ ਨੂੰ ਪਾ ਹੁੰਦਾ ਕੋਈ ਨਾ ਗਾੜੀ ਕਰੋ
ਤੇ
ਇਧਰ ਆ ਕੋਈ।
ਇਹਦਾ ਕਿੰਨਾ ਰੱਖ ਦੇਣਾ ਵੀਰ ਜੀ ਮੁੱਲ ਫਿਰ ਆਪਾਂ?
ਮੁੱਲ ਰੁਪਏ ਪੱਚੀ ਹਜ਼ਾਰ ਰੁਪਏ ਦਾ, ਤੇਈ ਹਜ਼ਾਰ ਹਾਂ ਨਾ,
ਇਹਦਾ ਪੰਜੀ ਹਜ਼ਾਰ ਆ। ਅੱਛਾ, ਤੇਈ ਹਜ਼ਾਰ ਦੀ ਜੱਸ ਨੂੰ।
ਦੋ ਹਜ਼ਾਰ ਛੱਡ ਦਾਂਗੇ, ਇੱਕੀ ਹਜ਼ਾਰ ਦੀ ਹਾਂ ਨਾ, ਇੱਕੀ ਹਜ਼ਾਰ ਦੀ ਐਸ ਨੂੰ ਹੋ ਜੇ, ਉਹ ਜੋ ਦੋ ਸੌ ਰੁਪਏ ਛੋੜੂਗੀ ਬਸ।
ਅੱਛਾ, ਇੱਕੀ ਹਜ਼ਾਰ ਦੀ, ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਜਿਹੜੇ ਇਹ ਤੋਂ ਅਗਲੀ ਦਿਖਾਉਣੀ ਆ ਆਪਾਂ, ਇਹ ਬੱਚੇ ਵਾਲੀ ਜੇ।
ਹਾਂਜੀ, ਬੋਲੀ ਤੇ ਬਾਹਰ ਪੀਜੀ ਦੀ, ਇਹਦੇ ਮਗਰ ਵੱਛੀ ਜੇ।
ਅੱਛਾ, ਇਹ ਜਰਸੀ 'ਚ ਆ ਗਈ ਹਨਾ, ਠੀਕ ਹੈ।
ਹਾਂਜੀ, ਜਰਸੀ ਕਰੋ, ਜਰਸੀ ਜੇ, ਬਲੈਕ ਜਰਸੀ ਜੇ।
ਤੇ ਕਿੰਨਾ ਚਿਰ ਹੋਇਆ ਇਹਨੂੰ ਸੂਈ ਨੂੰ?
ਸੂਈ ਨੂੰ ਰੁਪਈਆ ਪੰਜ ਚਾਰ ਦਿਨ ਹੀ ਹੋਏ ਜੀ, ਅੱਜ ਪੰਜਵਾਂ ਦਿਨ ਸੂਈ ਨੂੰ।
ਤੇ ਕਿੰਨਾ ਕੁ ਦੁੱਧ ਤਿਆਰ ਕਰ ਗਈ ਜੇ?
ਉਹਦਾ ਰੁਪਈਆ ਅੱਠ ਕਿਲੋ ਹੋਊ ਇਹਦੇ ਲਈ।
ਤੇ ਇਹ ਕਿੰਨਾ ਚਵਾਈ ਜਾਊਗੀ?
ਚਲੋ ਆਪਣੀ ਜੀ ਆਪਾਂ ਸੇਵਾ ਤੇ ਡਿਪੈਂਡ ਕਰ, ਦੁੱਧ ਹੁੰਦਾ ਸੇਵਾ ਦਾ, ਜੇ ਕੋਈ ਸੇਵਾ ਕਰ ਲੂਗਾ ਦੁੱਧ ਬਾਰਾਂ ਤੇਰਾਂ ਕਿਲੋ ਕੱਢੀ ਜਾਊਗੀ, ਜੇ ਨਾ ਕੋਈ ਸਾਡੇ ਵਾਂਗੂ ਧੁੱਪੇ ਬੰਨ ਦੂ ਜਾ ਕੇ ਫਿਰ ਤੇਰੇ ਦੁੱਧ ਉੱਥੇ ਕੱਢਣਾ ਹੈ।
ਹਾਂਜੀ ਹਾਂਜੀ, ਠੀਕ ਹੈ। ਲਿਆਓ ਤੋਰ।
ਆਪਣੇ ਘਰੋਂ ਜੇ ਚਵਾਇਆ ਦੁੱਧ ਹੋਊਗਾ ਅੱਠ ਕਿਲੋ ਹੋਊਗਾ, ਬੋਲੀ ਹੋਊਗੀ ਅੱਠ ਕਿਲੋ।
ਅੱਠ, ਠੀਕ ਹੈ ਜੀ, ਤੋਰ ਦੋ ਫਿਰ।
ਹਾਂਜੀ,
ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛੀ ਹਰਪ੍ਰੀਤ ਜੀ।
ਅੱਛਾ, ਇਹਦੇ ਮਗਰ ਵੱਛੀ।
ਇਹਦੀਆਂ ਨਾ ਅਗਲੇ ਥਾਂ ਦੀਆਂ ਦੋ ਚਾਰ ਤਰ੍ਹਾਂ ਘੱਟ ਜੇ ਦੀਆਂ।
ਇਹਦੀਆਂ ਵੀ ਅਗਲੇ ਥਾਂ।
ਆਹ ਅਗਲੇ ਥਾਂ ਦੀਆਂ ਨਹੀਂ, ਅਗਲੇ ਥਾਂ ਦੀਆਂ ਕੋਈ ਖੱਬੇ ਹੱਥ ਸੱਜੇ ਹੱਥ ਕਰ ਦਿੰਦੇ ਲੋਕੀ ਵੀ ਹਾਂ ਨਹੀਂ ਯਾਰ ਖੱਬੇ ਦਾ ਸੱਜੇ ਦਾ ਫਰਕ ਪੈ ਜਾਂਦਾ, ਪਰ ਆਹ ਥਾਂ ਦੀਆਂ ਦੋ ਚਾਰ ਤਰ੍ਹਾਂ ਘੱਟ ਜੇ ਦੀਆਂ।
ਠੀਕ ਠੀਕ ਹੈ ਜੀ, ਤੋਰ ਦੋ।
ਹਾਂਜੀ ਹਾਂਜੀ, ਕਿਉਂਕਿ ਵੀਡੀਓ ਦੱਸਿਆ ਚੰਗਾ ਹੁੰਦਾ ਵਾ।
ਹਾਂਜੀ,
ਮੰਮੀ ਫੋਨ ਫੜਾਇਆ ਫੜਾਇਆ।
ਬਾਕੀ ਤਾਜੀ ਸੂਈ ਆ ਵੀ, ਬੱਚੇ ਸਾਰੇ ਉੱਥੇ ਬੰਨੇ ਤਾਂ ਕਰਕੇ ਸਾਰੀਆਂ ਉਧਰ ਥੋੜੀਆਂ ਕਿ ਤੇਜ਼ ਜਾਂਦੀਆਂ। ਉਹ ਵੱਛੀ ਇਹਦੀ ਬਿਲਕੁਲ ਨਾੜੂ ਜਿਹੜਾ ਨਾਲ ਹੀ ਆ ਵੱਛੀ ਦਾ, ਉਹ ਦੇਖ ਸਕਦੇ ਜੀ। ਚਲੋ ਜੀ, ਲੈ ਜਾਓ ਜੀ, ਨਾੜੂ ਤਾਜ਼ਾ ਹੀ ਹੈ ਜਿਹੜਾ ਬੱਚੇ ਦੇ ਨਾਲ। ਬਾਕੀ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ ਫੋਨ ਲਾਵੇ ਇੱਕ ਵਾਰੀ, ਤੇ ਬਾਕੀ ਮਾਨ ਤਾਨ ਸਾਰੀਆਂ ਚੋਂ ਹੀ ਹੋ ਜਾਊਗਾ। ਤੇ ਇਹਦਾ ਵੀਰ ਜੀ ਕਿੰਨਾ ਰੱਖਣਾ ਮੁੱਲ ਫਿਰ ਆਪਾਂ?
ਇਹ ਆਪਣੀ ਦੀ ਮੁੱਲ ਤੇ ਤਾਂ ਹੈਗਾ ਇਹ ਪੈਂਤੀ ਹਜ਼ਾਰ ਰੁਪਇਆ, ਬੱਤੀ ਹਜ਼ਾਰ ਦੀ ਹਾਂ ਨਾ
ਅੱਛਾ, ਬੱਤੀ ਹਜ਼ਾਰ ਦੀ। ਹੋਰ ਕਰ ਦੇਣਾ ਮੌਕੇ ਤੇ ਮਨ।
ਕਰ ਦਾਂਗੇ, ਹਜ਼ਾਰ ਰੁਪਇਆ ਛੱਡ ਦਾਂਗੇ ਰੁਪਈਏ, ਇਕੱਤੀ ਹਜ਼ਾਰ ਚ ਉਹਤੇ ਦੋ ਸੌ ਰੁਪਏ ਛੋੜੂਗੀ।
ਠੀਕ ਹੈ ਜੀ। ਤੇ ਹੁਣ ਜਿਹੜੀ ਦਿਖਾਉਣੀ ਆ ਆਪਾਂ ਡੱਬੀ ਗਾਂ, ਇਹ ਤੋਕੜੀ ਆ।
ਇਹ ਤੋਕੜ ਜੇ ਭਾਜੀ। ਹਾਂਜੀ ਹਾਂਜੀ, ਦੁੱਧ ਰੁਪਈਏ ਅੱਠ ਕਿਲੋ ਹੋਊ ਥੱਲੇ, ਅੱਠਾਂ ਤੋਂ ਬਾਹਰ ਹੋਊਗਾ, ਅੱਠਾਂ ਤੋਂ ਨੌ ਹੋਊਗਾ, ਅੱਠਾਂ ਤੋਂ ਸੱਤ ਨਹੀਂ ਹੋਊਗਾ।
ਦੁੱਧ ਕਿੰਨਾ ਜਿਹਦੇ ਕੋਲ ਹੈ? ਅੱਛਾ, ਤੇ ਇਹਦਾ ਮੁੱਲ
ਮੁੱਲ ਰੁਪਏ ਪੱਚੀ ਹਜ਼ਾਰ ਰੁਪਏ ਦਾ।
ਪੰਜੀ ਹਜ਼ਾਰ ਆ, ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, ਹਜ਼ਾਰ ਰੁਪਏ ਛੋਟ ਕਰ ਦਾਂਗੇ।
ਠੀਕ ਹੈ, ਲਿਆ ਤੋਰ ਦੋ। ਇਹ ਬੱਚੇ ਤੋਂ ਬਿਨਾਂ ਹੀ ਆ ਦੁੱਧ।
ਬੱਚੇ ਤੋਂ ਬਣਾ ਜੀ, ਬੱਚੇ ਤੋਂ ਬਣਾ, ਰੱਸੀ ਪਾ ਕੇ ਪੜਾ ਪਾ ਕੇ ਚੋਣੀ ਪੈਂਦੀ ਜੇ, ਰੱਸੀ ਥੱਲੇ ਪਾਉਂਦੀ ਜੇ।
ਦੁੱਧ ਠੀਕ ਹੈ ਜੀ, ਠੀਕ। ਥੱਲੇ ਰੱਸੀ ਪਾ ਕੇ ਪਾੜਾ ਪਾ ਕੇ ਜਿਹੜੀ ਕਹਿੰਦੇ ਚੋਈਦੀ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਚਲੋ ਰੰਗ ਬਾਅਦ ਚੰਗਾ ਵਾ, ਵੈੜ ਬਣ ਜੂ ਗੜੀ ਕਦੀ ਕਿਸਮਤ ਗਾੜੀ।
ਦੁੱਧ ਇਹਦੇ ਕੋਲ ਮੌਕੇ ਤੇ ਅੱਠ ਲੀਟਰ ਦੱਸਦੇ ਆ, ਅੱਜ ਲੈ ਆਓ ਜੀ। ਪ੍ਰਿੰਟ ਕਾਫੀ ਪਿਆਰਾ ਇਹਦਾ,
ਮੰਮੀ ਫੜਾ ਫੋਨ ਕਿੱਥੇ ਆ?
ਬੇਲ ਇਹਦੀ ਚੰਗੀ ਆ, ਲੈ ਜਿਓ ਜੀ। ਬਾਕੀ ਕੋਈ ਵੀਰ ਫੋਨ ਲਾਵੇ, ਮਾਨ ਤਾਨ ਜਿਹੜੇ ਸਾਰੀਆਂ 'ਚ ਹੋਊਗੇ। ਬਾਕੀ ਇਹੋ ਜਿਹੀਆਂ ਗਾਵਾਂ ਸੱਜਰ ਚੰਗਾ ਦੁੱਧ ਚਵਾ ਦਿੰਦੀਆਂ।
ਜਿੱਦਾਂ ਹੈਪੀ ਜੀ ਬਿਨਾਂ ਉਹਨਾਂ ਨਾਲ ਉਹਨਾਂ ਚੜੇ ਦੇ ਹੈਪੀ ਤੇ ਦੁੱਧ ਆਖਣੇ ਵਾਲੇ ਦੇ ਵੀਹ ਲੀਟਰ ਚਵਾਇਆ ਨੇ, ਬਾਈ ਲੀਟਰ ਚਵਾਇਆ, ਆਪਣੇ ਘਰੇ ਦੁੱਧ ਅੱਠ ਲੀਟਰ ਜੀ।
ਹਾਂਜੀ ਹਾਂਜੀ, ਠੀਕ ਹੈ। ਹੁਣ ਮੌਕੇ ਤੇ ਅੱਠ ਆ ਜਿਹੜਾ। ਤੇ ਹੁਣ ਜਿਹੜੀ ਇਹ ਤੋਂ ਬਾਅਦ ਆ ਉਹ ਵੀ ਖੋਲ ਦਈਏ। ਇਹ ਵੀ ਇਹਨੂੰ ਕਿੰਨਾ ਚਿਰ ਹੋ ਗਿਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਹੈਪੀ ਬੋਲੀ ਦੇਵੀ ਜੀ।
ਅੱਛਾ, ਥਣ ਦਿਖਾ ਦਈਏ ਇਹਦੇ ਵੀ ਲਾਗੇ ਨੂੰ।
ਹਾਂਜੀ, ਥਣ ਦਿਖਾਓ ਦਿਖਾਓ ਦਿਖਾਓ।
ਆਹ ਦੇਖ ਸਕਦੇ ਥਣ ਇਹਦੇ ਵੀ ਲਾਗੇ।
ਇਸ ਲਈ ਬੋਲੀ ਜੇ, ਬੋਲੀ ਸੱਤ ਜਾਂ ਅੱਠ ਕਿਲੋ ਜੇ।
ਠੀਕ ਆ। ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ
ਇਹਨੂੰ ਸੂਈ ਨਾਲ ਚੌਥਾ ਦਿਨ ਜੇ ਨੂੰ
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਰਪੜੀ ਜਿੱਦਾਂ ਹਵਾਨਾ ਹੂਨਾ ਵਿਖਾਉਂਦੀ ਨਾ, ਦੁੱਧ ਤੇ ਕਹਿਣ ਨੂੰ ਕਰੀ ਬਾਰਾਂ ਕਿਲੋ, ਪਰ ਦਸ ਕਿਲੋ ਦੀ ਮਾਲਕ ਹੈਗੀ ਹੈ, ਦਸ ਕਿਲੋ ਚਵਾਈ ਜਾਊਗੀ।
ਹਾਂਜੀ, ਠੀਕ ਹੈ ਜੀ।
ਦਸ ਕਿਲੋ ਦੁੱਧ ਇਹਦਾ ਦੁੱਧ ਦਸ ਕਿਲੋ ਮੱਝਾਂ ਰੰਗਾਉਣਾ।
ਹਾਂਜੀ ਹਾਂਜੀ, ਤੋ
ਇਹ ਚੰਗੀ ਜਿਹੀ ਫੈਟ ਫੂਡ ਜੋ ਬਾਕੀ ਜਿਹਨੇ ਘਰੇ ਰੱਖਣੀ ਨਾ, ਨਾ ਤੇ ਨਜ਼ਾਰੇ ਪੱਠੇ ਖਾਣੇ ਆ ਤੇ ਨਾ ਇਹਨੂੰ ਦੁੱਧ ਵਧੀਆ ਦੇਈ ਜਾਣਾ, ਮਾਨਾ ਘਰ ਦਾ ਵਧੀਆ ਸਾਰੀ ਜਾਣਾ ਕਿਸੇ ਦਾ।
ਠੀਕ ਹੈ। ਹਾਂਜੀ, ਠੀਕ ਹੈ ਜੀ।
ਬਾਕੀ ਹਰ ਕਿਸੇ ਨੇ ਆਪਣੀ ਸਮਝ ਵੇਖਣੀ ਆ ਜੀ।
ਤੋਰ ਦੋ ਫਿਰ ਇਹਨਾਂ ਨੂੰ। ਆ ਜਾ, ਲੈ ਆਓ ਜੀ।
ਹਾਂਜੀ ਵੀਰ ਜੀ,
ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਥੱਲਿਓਂ ਕਾਫੀ ਸਫਾਈਆਂ 'ਚ ਆ। ਜਰਸੀ ਆ ਜਿਹੜੀ, ਤੇ ਬਾਕੀ ਜਿੱਡੀਆਂ ਕਿ ਜਰਸੀਆਂ ਹੁੰਦੀਆਂ ਓਡੀ ਕੀ ਆ, ਬਹੁਤੀ ਉੱਚੀ ਵੀ ਨਹੀਂ ਆ, ਠੀਕ ਜਿਹਾ ਕੱਦ ਆ ਜਿਹੜਾ ਇਹਦਾ।
ਤੈਨੂੰ ਮੈਂ ਅੱਗੇ ਮੈਂ ਭਿੰਡੀ ਮੈਂ ਤੈਨੂੰ ਬੰਦੀ ਤੂੰ ਵੱਡੇ ਕਰੂੰਗਾ ਉਹ ਮੇਰੇ ਕੋਲ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਰੁਪਈ ਤੀਹ ਹਜ਼ਾਰ ਰੁਪਏ ਦਾ,
ਅੱਛਾ
ਹਜ਼ਾਰ ਰੁਪਏ ਛੋੜੂ ਜੀ ਚੋਂ ਕਰ ਦਾਂਗੇ।
ਅੱਛਾ, ਹਜ਼ਾਰ ਛੋੜ ਕਰ ਦੋਗੇ। ਚਲੋ ਬਾਕੀ ਮਾਨਤਨ ਮੌਕੇ ਤੇ ਹੋਰ ਹੋ ਜਾਊਗਾ।
ਹੋਰ ਹਜ਼ਾਰ ਕਰਦਾ, ਅਠਾਈ ਹਜ਼ਾਰ ਦੀ ਹਾਂ ਨਾ ਹਜ਼ਾਰ ਰੁਪਏ।
ਠੀਕ ਹੈ, ਚਲੋ ਕੋਈ ਫੋਨ ਲਾਵੇ ਹਨਾ।
ਹਾਂਜੀ, ਫੋਨ ਲਾਵੇ ਜੀ।
ਤੇ ਜਿਹੜੀ ਹੁਣ ਇਹ ਤੋਂ ਬਾਅਦ ਦਿਖਾਉਣ ਲੱਗੇ ਆਪਾਂ,
ਉਹ ਤੋਕੜ ਗੱਭਣਾ ਸਾਢੇ ਪੰਜਾਂ ਤੋਂ ਛੇ ਮਹੀਨੇ ਦੀ ਗੱਭਣ ਜੋ, ਤੇ ਦੁੱਧ ਅੱਠ ਲੀਟਰ ਹੋਊਗਾ।
ਚੈੱਕ ਪਾਸ ਆ। ਅੱਛਾ ਅੱਛਾ, ਤਿੱਲੜ।
ਹੈਗੀ ਉਹ ਤਿੱਲੜ ਜੇ, ਬਹਿਣੀ ਵਾਲੇ ਥਾਂ ਦੀ ਤਿੱਲੜ ਜੇ, ਬਿਲਕੁਲ ਪਿਓਰ ਤਿੱਲੜ ਜੇ, ਧਾਰ ਨਹੀਂ ਜੇ ਕੋਈ।
ਅੱਛਾ, ਕੋਈ ਧਾਰ ਨਹੀਂ ਹੁੰਦੀ ਉਹਦੇ 'ਚ।
ਦੋ ਚਾਰ ਧਾਰਾਂ ਆਉਂਦੀਆਂ ਹਰਪ੍ਰੀਤ ਜੀ, ਪਰ ਆਪਾਂ ਤਿੱਲੜ ਬਿਲਕੁਲ ਕਰਕੇ ਦੇਵਾਂਗੇ।
ਠੀਕ ਆ। ਤੇ ਉਹਦਾ ਕੀ ਰੱਖਣਾ ਮੁੱਲ?
ਉਹਦਾ ਮੁੱਲ ਹਰਪ੍ਰੀਤ ਜੀ ਪੰਜੀ ਹਜ਼ਾਰ ਰੁਪਈਆ, ਉਹ 'ਚ ਹਜ਼ਾਰ ਰੁਪਈਆ ਛੱਡਦਾ, ਚੌਵੀ ਹਜ਼ਾਰ ਦੀ ਹਾਂ ਨਾ ਕਰਦਾ।
ਪੰਜੀ ਹਜ਼ਾਰ ਆ, ਚੌਵੀ ਹਜ਼ਾਰ ਦੀ ਦੇ ਦੋਗੇ।
ਹਾਂਜੀ, ਬਾਕੀ ਜਰਸੀ ਵੱਡੀ ਆ, ਦੁੱਧ ਅੱਠ ਅੱਠ ਕਿਲੋ ਹਰਪ੍ਰੀਤ ਜੀ ਹੁਣੇ ਦੇਣ ਡਈ ਆ।
ਚਲੋ ਤੋਰ। ਬਾਕੀ ਵੱਡੀ ਜਰਸੀ। ਹਾਂਜੀ ਹਾਂਜੀ।
ਤੇ ਸੱਜਰ ਨੇ ਉਹਦੇ ਬਾਈ ਤੇਈ ਕਿਲੋ ਚਵਾਇਆ ਤਿੰਨਾਂ ਥਾਂ 'ਚ, ਆਂਦੇ ਪਹਿਲੇ ਸੂਏ ਦਾ ਥਣ ਤਿੱਲੜ ਹੋ ਗਿਆ ਦਾ।
ਅੱਛਾ ਅੱਛਾ।
ਤੇ ਬਾਕੀ ਪਤਾ ਨਹੀਂ ਹੁਣ ਗਾੜੀ ਗਿਆ, ਆਪਾਂ ਕਿਹੜੀ ਚੋਈ ਆ ਸੱਜਰ।
ਬਾਕੀ ਪੰਜਾਬ ਵਾਲੀ ਜਰਸੀ ਆ ਜਿਹੜੀ, ਚੰਗੇ ਕੱਦ ਕਾਠ ਵਾਲੀ,
ਚੰਗੀ ਸੋਹਣੀ ਜਰਸੀ ਆ ਜੀ।
ਤੋਕੜ ਗੱਭਣ ਆ, ਚੈੱਕ ਪਾਸ। ਹੁਣ ਮੌਕੇ ਤੇ ਅੱਠ ਲੀਟਰ ਦੁੱਧ ਦੱਸਦੇ ਇਹਦੇ ਕੋਲ।
ਹੈਲੋ,
ਸੱਜਣ ਨੇ ਕਹਿੰਦੇ ਕਿ ਬਾਈ ਤੇਈ ਲੀਟਰ ਦੁੱਧ ਜਿਹੜਾ ਇਹਨੇ ਚਵਾਇਆ। ਲੈ ਜਾਓ ਜੀ, ਪੰਜਾਂ ਛੇ ਮਹੀਨੇ ਦੇ ਲਾਗੇ ਜਿਹੜੀ ਗੱਭਣ ਆ। ਹੁਣ ਦੋ ਝੋਟੀਆਂ ਵੀ ਤੁਹਾਨੂੰ ਦਿਖਾਉਣੀਆਂ।
ਨਹੀਂ ਤੁਸੀਂ ਫੋਨ ਕਰਨਾ ਝੋਟੀ ਦਾ
ਹੁਣ ਆਹ ਝੋਟੀ ਦਿਖਾਉਣੀ ਆ।
ਹੈਗੀ ਆ
ਝੋਟੀ ਬਾਰੇ ਦੱਸਦੀ ਹੈ ਵੀਰ ਜੀ ਆਪਾਂ।
ਫਿਰ ਵੀ ਝੋਟੀ ਥੱਲੇ ਅੱਠ ਤੋਂ ਨੌ ਕਿਲੋ ਦੁੱਧ ਹੋਊਗਾ ਅਗਲੇ।
ਅੱਛਾ, ਠੀਕ ਆ,
ਇਹਨੂੰ ਹਫਤਾ ਹੋ ਗਿਆ ਸੂਈ ਨੂੰ, ਉਹ ਦਸ ਕੁ ਦਿਨ ਲਾ ਕੇ ਚਲੋ, ਹਫਤਾ ਤੋਂ ਦੋ ਚਾਰ ਦਿਨ ਕੋਈ ਫਰਕ ਨਹੀਂ ਪੈਂਦਾ, ਜਿਹੜਾ ਦੋਵਾਂ ਦਿਨਾਂ ਸੂਆ ਲੰਘ ਚੱਲਿਆ ਦਾ।
ਠੀਕ ਆ,
ਬਾਕੀ ਮੂੰਹ ਝੋਟੀ ਗਾਲੀ ਕੱਢਣੇ, ਦੰਦ ਵਿਖਾ ਦੇ ਇਹਦੇ। ਛਿੱਗੀਆਂ ਨੇ ਕੰਨੀਆਂ ਬਰਾਬਰ ਨਹੀਂ ਕੀਤੀਆਂ ਜੀ, ਇਹ ਛਿੱਗੀਆਂ ਨੇ ਕੰਨੀਆਂ ਬਰਾਬਰ ਨਹੀਂ ਕੀਤੀਆਂ ਝੋਟੀ ਨੇ।
ਠੀਕ ਆ।
ਬਾਕੀ ਚਲੋ ਰੰਗ ਰੂਪ ਸੋਹਣਾ ਵਾ।
ਹਾਂਜੀ,
ਤੇ ਬਾਕੀ ਹਰਪ੍ਰੀਤ ਖੋਲ ਕੇ ਵਿਖਾਓ ਕਰਾਣਾ, ਖੋਲ ਚਾਹ ਨੂੰ।
ਤੋਰੋ। ਹਾਂ, ਕਿੰਨਾ ਕੁ ਤੇਰਾ ਦੁੱਧ ਚੁਆਈ ਜਾਊਗੀ?
ਦੁੱਧ ਹਰਪ੍ਰੀਤ ਦਸ ਹਜ਼ਾਰ ਕਿਲੋ ਕਵਾਈ ਜਾ, ਮੈਂ ਕਹਿੰਦਾ ਬਾਰਾਂ ਤੇਰਾਂ ਕਿਲੋ ਜੋ ਨਹੀਂ ਕਰਨਾ ਨੇ, ਗਿਆਰਾਂ ਬਾਰਾਂ ਕਿਲੋ ਪਹਿਲਾਂ ਝੋਟੀ ਆ, ਤੇ ਪਹਿਲਾਂ ਨੂੰ ਇੰਨਾ ਬੜਾ ਹੁੰਦਾ, ਪਹਿਲਾਂ ਛੇ ਕਿਲੋ ਰਹਿ ਨਹੀਂ ਆ,
ਠੀਕ ਆ। ਅੱਛਾ, ਪਹਿਲਾ ਹੀ ਸੂਆ ਹੈ। ਠੀਕ ਆ। ਬਾਕੀ ਪਹਿਲਾ ਹੀ ਸੂਆ ਇਹਦਾ, ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਆ।
ਪਹਿਲਾ ਸੂਆ ਜੀ।
ਤੇ ਥਣ ਵੀਰ ਜੀ ਇੱਕ ਵੱਡਾ ਛੋਟਾ ਨਹੀਂ ਰੱਖਦੀ ਮਗਰ?
ਬਾਕੀ ਵੀ ਥਣ ਰੱਖਦੀ ਬੜਾ ਛੋਟਾ। ਬਾਕੀ ਚਵਾਈ ਚੂਈ ਵੀਰ ਧਾਰ ਨਾਲ ਧਾਰ ਆਊਗੀ, ਮਗਾੜ ਨਾਲ ਗਾੜ ਤੇ ਪਛਾੜ ਨਾਲ ਪਛਾੜ ਚੋਲੇ ਕੋਈ ਵੀਰ ਦੋ ਟਾਈਮ ਚੋਵੇ ਇੱਥੇ, ਮੇਰੀ ਕਿੱਲੇ ਤਸੱਲੀ ਹੋਗੀ, ਮੇਰੀ ਕਿੱਲੇ ਤਸੱਲੀ ਹੋਗੀ, ਥਣ ਬਰਾਬਰ ਹੋਣਗੇ।
ਅੱਛਾ, ਥਣ ਬਰਾਬਰ ਹੀ ਆ। ਅੱਛਾ, ਤੁਹਾਡੇ ਘਰੇ ਤੋਂ ਹੀ ਚਵਾਈ ਕਰਾ ਕੇ ਦੋਗੇ ਬਰਾਬਰ।
ਆਪਣੇ ਚਵਾਈ ਕਰਾ ਕੇ ਦੇਵਾਂ ਘਰੇ ਆਪਣੇ, ਕੋਈ ਚੱਕਰ ਨਹੀਂ।
ਠੀਕ ਹੈ ਜੀ,
ਧਾਰ ਥਣ ਦੀ ਵਾਲ ਗਾੜ ਹੋਵੇ ਬਾਅਦ ਜੰਮਿਆ ਨੇ, ਗਾੜ ਨਾਲ ਗਾੜ ਪਛਾੜ ਨਾਲ ਪਛਾੜ, ਥਣ ਛੋਟਾ ਜ਼ਰੂਰ ਰੱਖਦੀ ਆ।
ਠੀਕ ਆ,
ਆਪਾਂ ਇਸੇ ਦੱਸਣੇ ਵੀ ਥਣ ਛੋਟਾ ਜ਼ਰੂਰ ਰੱਖਦੀ ਜੀ।
ਠੀਕ ਹੈ ਜੀ।
ਹਾਂਜੀ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਆ ਜਿਹੜਾ।
ਹਾਂਜੀ ਹਾਂਜੀ,
ਤੇ ਇਹਦਾ ਕੀ ਮੁੱਲ ਜੇ ਫਿਰ?
ਮੁੱਲ ਹਰਪ੍ਰੀਤ ਜੀ ਫੋਨ ਤੇ ਕਰ ਲਾਂਗੇ ਇਹਦਾ, ਇਹਦਾ ਫੋਨ ਤੇ ਕਰਾਂਗੇ, ਜਾਇਜ਼ ਜਾਇਜ਼ ਕਰਾਂਗੇ ਕਿ ਮੁੱਲ ਕਿਹੜਾ ਆਪਾਂ ਜਾਇਜ਼ ਕਰ ਦੇਣਾ ਜੀ।
ਅੱਛਾ, ਇਹਦਾ ਫੋਨ ਤੇ ਕਰਨਾ, ਜਾਇਜ਼ ਹੀ ਰੱਖਣਾ। ਠੀਕ ਆ। ਤੇ ਹੁਣ ਆ ਗੱਭਣ ਜੇ, ਚੈੱਕ ਪਾਸ।
ਹਾਂਜੀ, ਆਹ ਤੋਕੜ ਗੱਭਣ ਜੀ, ਚੈੱਕ ਪਾਸ, ਚੈੱਕ ਪਾਸ, ਆਪਣੇ ਚੈੱਕ ਪਾਸ। ਕੋਈ ਵੀਰ ਆਪਣੇ ਸੌਦਾ ਕਰਕੇ ਚੈੱਕ ਪਾਸ ਕਰਾ ਖੜੇ।
ਠੀਕ ਹੈ,
ਬਾਕੀ ਝੋਟੀ ਵੱਡੀ ਸਾਰੀ ਇੱਕ ਰੰਗ ਵਾਲੀ ਆ, ਕੋਈ ਆਖੀ ਜਾ ਮੋਹਰਾ ਤੇ ਪਿਓਰ ਆ, ਉਧਰੋਂ ਆਈ ਹਰਿਆਣੇ ਚੋਂ ਨਹੀਂ ਆਈ।
ਠੀਕ ਹੈ ਜੀ,
ਆਪਾਂ ਵੀਰ ਲਈ, ਆਪਾਂ ਲੋਕਲ ਲਈ ਆਪਾਂ ਆਪਾਂ ਆਖੀ ਜੀ ਨਹੀਂ ਉਧਰ ਪਾਰ ਦੀ ਆ, ਉਹ ਜੋ ਆ।
ਠੀਕ ਆ।
ਚਲੋ ਬਾਕੀ ਜਿਹਨੇ ਲਿਆਉਂਦੇ ਵੀ ਲਿਆਉਂਦੇ ਵੀ ਆ, ਇਹ ਨਹੀਂ ਆਪਾਂ ਕਿਸੇ ਨੂੰ ਆਂਦੇ ਨਹੀਂ, ਕੰਪੇਅਰ ਨਹੀਂ ਕਰਦੇ ਕਿਸੇ ਨਾਲ, ਲਿਆਉਂਦੇ ਵੀ ਵੀਰ, ਪਰ ਬਾਕੀ ਆਪਾਂ ਇੱਥੇ ਵੀਰ ਇੱਥੋਂ ਹੀ ਲਈ ਆਪਾਂ।
ਹਾਂਜੀ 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 ਹਾਂਜੀ, ਠੀਕ ਆ।
ਤੇ ਦੁੱਧ ਇਹਦੇ ਤਿੰਨ ਕਿਲੋ ਜੇ ਭਾਈ, ਬਾਕੀ ਐਵੇਂ ਝੂਠ ਮਾਰੀਏ ਪੰਜ ਕਿਲੋ ਚਾਰ ਕਿਲੋ, ਦੁੱਧ ਤਿੰਨ ਕਿਲੋ ਇਹਦੇ ਲਈ।
ਤੇ ਇਹਦੇ ਤਿੰਨ ਕਿੱਲੋ ਆ। ਕਿੰਨੇ ਚਿਰ ਦੇ ਚੈੱਕ ਪਾਸ 'ਚ?
ਇਹ ਤਿੰਨਾਂ ਮਹੀਨੇ ਦੀ ਗੱਭਣ ਜੀ, ਚੈੱਕ ਮੇਰੀ ਤਿੰਨਾਂ ਮਹੀਨੇ ਦੀ।
ਚੈੱਕ ਪਾਸ ਹੈ। ਤੇ ਇਹਨੇ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਜਿਹੜੇ ਤੇ।
ਦੁੱਧ ਭਾਈ ਉਹਨੇ ਸੋਲਾਂ ਸਤਾਰਾਂ ਕਿਲੋ ਕੱਢਿਆ ਸੀ, ਤੇ ਉਹਨਾਂ ਮੁੰਡਾ ਮੁੰਡਾ ਬਾਹਰ ਜਗ੍ਹਾ ਮਗਰੋਂ ਸਾਂਭੀ ਗਏ ਨੇ, ਤੇ ਹੁਣ ਦੁੱਧ ਤਿੰਨ ਕਿਲੋ ਜੀ।
ਅੱਛਾ ਅੱਛਾ, ਇਹਦਾ ਮੁੱਲ
ਮੁੱਲ ਹਰਪ੍ਰੀਤ ਜੀ ਦਾ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ, ਵਿੱਚੋਂ ਕਿੰਨਾ ਕਰਨਾ ਮਾਨ?
ਹਾਂਜੀ, ਪੰਜ ਹਜ਼ਾਰ ਛੱਡ ਦਈਏ, ਪੰਜਾਹ ਹਜ਼ਾਰ ਦੀ ਹਾਂ ਨਾ ਜੀ, ਯੈਸ ਨੋ ਜੀ।
ਅੱਛਾ, ਪੰਜਾਹ ਹਜ਼ਾਰ ਦੀ ਦੇ ਦੋ। ਠੀਕ ਹੈ ਜੀ, ਤੋਰ ਦੋ।
ਜੇ ਕੋਈ ਸਾਂਭੂਗਾ ਝੋਟੀ ਲੱਖੋਂ ਬਾਹਰ ਵੇਚੂਗਾ।
ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਵੀ ਪੂਰਾ ਵੱਡਾ ਵਾ, ਦੁੱਧ ਵਾਲੀਆਂ ਨਿਸ਼ਾਨੀਆਂ ਚੰਗੀਆਂ ਵਾ ਜਿਹੜੀਆਂ।
ਆਪਾਂ ਨੂੰ ਚੋਕੇ ਲਿਆਏ ਜੀ, ਇਹ ਹੁਣੇ ਆਈ ਜੀ ਆਪਣੇ ਕੋਲ, ਇਹ ਦੁਕਾਨ ਹੁਣੇ ਆਈ ਜੀ, ਇਹ ਆਪਾਂ ਚੋਕੇ ਲਿਆਂਦੀ ਜੀ।
ਹੁਣ ਇਹ ਆਈ ਆ ਤੇ ਉਹ ਵੀ ਕਹਿੰਦੇ ਕਿ ਚੁਆਈ ਕਰਕੇ ਲਿਆਂਦੀ ਆ। ਬਾਕੀ ਇੱਥੋਂ ਡੇਅਰੀਆਂ 'ਚ ਚੰਗੀਆਂ ਮੱਝਾਂ ਮਿਲ ਜਾਂਦੀਆਂ। ਬਾਕੀ ਇਹ ਤੇ ਵੀਰ ਜੀ ਨੇ ਕਹਿੰਦੇ ਕਿ ਘਰੋਂ ਲਈ ਆ। ਬਾਕੀ ਡੇਅਰੀਆਂ ਵਾਲੀਆਂ ਮੱਝਾਂ ਦਾ ਰੰਗ ਬਦਲਿਆ ਹੁੰਦਾ ਥੋੜਾ ਜਿਹਾ। ਇਹ ਆ ਕਿ ਚੰਗੇ ਕੱਦ ਕਾਠ ਦੀ ਆ, ਚੰਗੇ ਪਿੱਠ ਪੁੜੇ ਦੀ ਆ ਜਿਹੜੀ।
ਆਓ ਕਰਕੇ ਵੀ ਕਰੋ ਕੰਮ।
ਆ ਵੀ ਵੀਰ ਜੀ ਗਾਵਾਂ ਪਾਉਣੀਆਂ।
ਹਾਂਜੀ ਹਾਂਜੀ ਹਰਪ੍ਰੀਤ ਗਾਂ ਪਾਉਣੀ ਜੀ ਆਪਾਂ ਨੇ
ਇਹਦੇ ਕੋਲ ਕਿੰਨਾ ਹੈ ਦੁੱਧ?
ਦੁੱਧ। ਹਰਪ੍ਰੀਤ ਇਹਦੇ ਕੋਲ ਦੁੱਧ ਹੈਗਾ ਦਸ ਗਿਆਰਾਂ ਕਿਲੋ ਦੁੱਧ ਗਾਂ ਕੋਲ।
ਅੱਛਾ,
ਇਹਦਾ ਗਾਂ ਹੋ ਗਈ ਬਿਮਾਰ ਥੋੜੀ ਜੀ, ਹੁਣ ਗਾਂ ਫਿੱਟ ਫਾੜਿਆ, ਕੋਈ ਆਪਣਾ ਡਾਕਟਰ ਲੈ ਕੇ ਚੈੱਕ ਕਰਾ ਕੇ ਲੈ ਜਾ ਭਾਵੇਂ, ਫਿੱਟ ਫਾੜਿਆ ਬਿਲਕੁਲ ਗਾਂ ਨੂੰ।
ਠੀਕ ਆ। ਅੱਛਾ, ਠੀਕ ਆ। ਅੱਛਾ,
ਤੇ ਚਲੋ ਹੁਣ ਦੁੱਧ ਹੈ ਛੇ ਕਿਲੋ ਥੱਲੇ, ਬੱਚਾ ਮਗਰ ਹੈਗਾ ਤੇ ਸੂਈ ਤਾਜੀ ਆ, ਕੋਈ ਹਫ਼ਤੇ ਖੰਡ ਦੀ ਸੂਈ ਹੈ ਜੀ, ਕੋਈ ਸੂਈ ਜ਼ਿਆਦਾ ਪੁਰਾਣੀ ਨਹੀਂ ਹੈ।
ਛੇ ਕਿਲੋ ਹੈਗਾ ਵਾ। ਅੱਛਾ, ਬੱਚਾ ਹੈਗਾ ਇਹਦਾ। ਅੱਛਾ, ਠੀਕ ਆ।
ਤੇ ਬਾਕੀ ਕੋਈ ਆਪਣੀ ਸਮਝਣਾ ਲੈ ਜੇ ਮੇਰਾ ਵੀਰ, ਜਿਹਨੂੰ ਚੰਗੀ ਲੱਗੇ ਫੋਨ ਤੇ ਮੇਰਾ ਮੁੱਲ ਕਰ ਲੇ।
ਅੱਛਾ, ਜਾਇਜ਼ ਹੀ ਰੱਖਣਾ,
ਇਹਦਾ ਇਹਦਾ ਮੁੱਲ ਤੇ ਯਾਰ ਹੀ ਰੱਖਾਂਗੇ, ਸਾਰਿਆਂ ਨੂੰ ਛੋਟਾ ਮੁੱਲ ਇਹਦਾ ਹੀ ਹੋਊਗਾ, ਸਭ ਤੋਂ ਛੋਟਾ ਮੁੱਲ ਇਹ ਹੋਊਗਾ।
ਸਭ ਤੋਂ ਛੋਟਾ ਮੁੱਲ ਇਹੋ ਹੀ। ਚਲੋ ਫਿਰ ਤੋਰੋ ਇੱਕ ਵਾਰੀ।
ਤੋਰੋ ਵੀਰ ਜੀ, ਤੋਰੋ ਜੀ। ਆਪੀ ਬਿਮਾਰ ਹੋ ਗਈ, ਚਲੋ ਲਿਆਂਦੀ ਤੇ ਆਪਾਂ ਤਾਂ ਹੀ ਧੁੰਦੇ। ਚਲੋ ਸੈੱਟ ਹੈ, ਬਿਲਕੁਲ ਸੈੱਟ ਹੈ, ਬਿਲਕੁਲ ਸੈੱਟ ਹੈ ਜੀ।
ਹੁਣ ਸੈੱਟ ਆ ਪੂਰੀ? ਠੀਕ ਆ। ਕਈ ਵਾਰੀ ਪਸ਼ੂ ਢਿੱਲਾ ਮੱਠਾ ਹੋ ਜਾਂਦਾ ਇਸ ਤਰ੍ਹਾਂ ਹੀ। ਲੈ ਜਾਓ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਧੰਨਵਾਦ ਹੈ ਜੀ। ਬਾਕੀ ਵੀਰ ਜੀ ਆਪਣੀ ਕਿੱਲੇ ਦੀ ਤਸੱਲੀ ਜੀ ਇੱਥੇ ਆਪਣੇ ਕਿੱਲੇ ਦੇ ਚੋਕੇ ਖੜੋ, ਆਪਣੇ ਕਿੱਲੇ ਦੀ ਗਰੰਟੀ ਜੀ, ਕਿਸੇ ਦੇ ਘਰ ਦੀ ਆਪਣੀ ਕੋਈ ਗਰੰਟੀ ਨਹੀਂ ਜੀ।
ਹਾਂਜੀ। ਠੀਕ ਹੈ ਜੀ।
ਕੋਈ ਬਾਈ ਲਾਮਾ ਦੇਵੇ ਕੋਈ ਆਪਣਾ ਮਨਜ਼ੂਰ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ।
ਇੱਥੇ ਆਪਣੀ ਚੋਕੇ ਵੀਰ ਅਸੀਂ ਪੈਸੇ ਦੇ ਗਏ ਨਾ, ਅਸੀਂ ਆਪਣੀ ਤਸੱਲੀ ਕਰਕੇ ਆਏ ਆ।
ਹਾਂਜੀ।
ਹੁਣ ਤੁਸੀਂ ਪੈਸੇ ਦੇਣੇ ਆ, ਤੁਸੀਂ ਆਪਣੀ ਤਸੱਲੀ ਕਰਕੇ ਖੜੋ।
ਠੀਕ ਹੈ। ਠੀਕ ਹੈ ਜੀ।
ਭਾਜੀ ਵੇਖੋ ਸਾਰੇ ਡੰਗਰ ਆ, ਕੋਈ ਡੰਗਰ ਜੀ ਨਹੀਂ ਲਾਉਂਦਾ। ਹੁਣ ਵੇਖੋ ਸਾਰੀਆਂ ਡਿੰਗੀ ਜਾਂਦੀਆਂ ਵਾਂ। ਹੁਣ ਇਹਨਾਂ ਨੇ ਭਲਕੇ ਜਿਹੜੀ ਸੈੱਟ ਹੋਣਾ ਜਾ ਕੇ ਜੇ ਫੇਰ ਹੀ ਗੱਲ ਬਣਨੀ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਬਾਕੀ ਆਪਣੀ ਕਿੱਲੇ ਦਾ ਗਰੰਟੀ ਜੇ, ਕਿਸੇ ਦੇ ਘਰ ਦੀ ਕੋਈ ਗਰੰਟੀ ਨਹੀਂ ਹੈਗੀ।
ਠੀਕ ਹੈ ਵੀਰ ਜੀ।
ਧੰਨਵਾਦ ਜੀ।
ਬਾਕੀ ਆ ਪਸ਼ੂ ਦਸ ਗਿਆਰਾਂ ਵੀਰ ਜੀ ਉਹਨਾਂ ਨੇ ਮਕਾਊ ਕੀਤੇ ਆ।
ਹਾਂਜੀ ਹਾਂਜੀ।
ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ
ਕੋਈ ਆਪਣੀ ਤਸੱਲੀ ਕਰੇ, ਕੋਈ ਗੱਲ ਨਹੀਂ, ਕੋਈ ਫੋਨ ਲਾਵੇ, ਕੋਈ ਆਪਾਂ ਮੋੜਦੇ ਨਹੀਂ ਕਿਸੇ ਨੂੰ ਆਪਾਂ।
ਮਾਨ ਤਾਨ ਸਾਰੀਆਂ ਚ ਹੋ ਗਏ, ਕੋਈ ਫੋਨ ਲਾਵੇ ਇੱਕ ਵਾਰੀ।
ਸਾਰੀਆਂ ਖੁੱਲੇ ਮਾਨਤਾ ਨਾਲ ਜੀ, ਕੋਈ ਚੱਕਰ ਨਹੀਂ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।